ਐਵੇਂ ਹੀ ਸੋਚੀ ਜਾਂਦੇ ਆ, ਮੇਰੇ ਵਾਲੇ ਤੇ ਮਰ ਜਾਣਗੇ ਮੇਰੇ ਪਿੱਛੋਂ, ਸਵਾਹ ਮਰਨਗੇ ਤੇਰੇ ਪਿੱਛੇ। ਤੂੰ ਐਵੇਂ ਤੈਨੂੰ ਭੁਲੇਖਾ ਹੈ। ਸਾਰੇ ਆਪਾਂ ਐ ਸੋਚਦੇ ਆ। ਤੁਸੀਂ ਜਿੰਨੇ ਬੈਠੇ ਹੋ, ਜਿੰਨੇ ਬੈਠੇ ਸੋਚ ਕੇ ਵੇਖੋ, ਤੁਹਾਨੂੰ ਇਹ ਲੱਗੂਗਾ ਵੀ ਮੇਰੇ ਵਾਲਾ ਪੁੱਤ ਤੇ ਮਰ ਜਾਏਗਾ ਮੇਰੇ ਬਿਨਾਂ, ਇਹ ਤੇ ਮੇਰੇ ਛਾਲ ਮਾਰੂ ਮੈਂ ਉਹਦੇ 'ਚ, ਮੇਰੀ ਕਾਹਦੇ 'ਚ, ਮੜੀ 'ਚ, ਜਦੋਂ ਮੈਂ ਅੱਗ ਬਾਲ ਰਹੇ ਹੋਣਗੇ ਚਿਖਾ 'ਚ ਛਾਲ ਮਾਰੂ, ਸਵਾਹ ਮਾਰੂ ਛਾਲ ਤੇਰੇ। ਆ ਸੁਣੋ, 2 ਦਿਨ ਰੋਣਗੇ, ਮੇਰੀਆਂ ਯਾਦਾਂ ਵਿੱਚ ਖੋਣਗੇ, ਤੀਜੇ ਦਿਨ ਲਾਲ ਹੋਈਆਂ ਅੱਖਾਂ ਨੂੰ ਧੋਣਗੇ ਤੇ ਚੌਥੇ ਦਿਨ ਆਪਣੇ ਕੰਮਾਂ ਤੇ ਹੋਣਗੇ। ਬੜਾ ਚੰਗਾ ਸੀ ਹਰ ਇੱਕ ਨੂੰ ਕਹਿਣਗੇ, ਮੇਰੇ ਖਿਆਲਾਂ 'ਚ ਨੇੜੇ ਹੋ ਕੇ ਬਹਿਣਗੇ, ਮੈਨੂੰ ਬੁਰਾ ਭਲਾ ਕਹੂ ਉਸ ਨੂੰ ਪੈਣਗੇ, ਪਰ ਕਿੰਨਾ ਚਿਰ ਮੇਰਾ ਭਾਰ ਸਹਿਣਗੇ। ਅੱਜ ਉਦਾਸ ਨੇ ਕੱਲ ਹੱਸਣਗੇ ਵੀ। ਦੱਸੋ ਜਿਹੜੇ ਜਿਹੜੇ ਘਰਾਂ 'ਚ ਮੌਤਾਂ ਹੋਈਆਂ, ਕੀ ਹੁਣ ਹੱਸਦੇ ਨਹੀਂ? ਭੁੱਲ ਨਹੀਂ ਗਏ? ਕਿਹਦੇ ਘਰ ਮੌਤ ਨਹੀਂ ਹੋਈ? ਬੰਦੇ ਨਹੀਂ ਮਰੇ ਕਿ ਔਰਤਾਂ ਨਹੀਂ ਮਰੀਆਂ, ਮਾਵਾਂ ਨਹੀਂ ਮਰੀਆਂ ਕਿ ਪਿਓ ਨਹੀਂ ਮਰੇ? ਕੀ ਹੱਸਣਾ ਭੁੱਲ ਗਿਆ? ਹੱਸਣਾ ਨਹੀਂ ਹੁਣ ਇਹਨਾਂ ਨੇ। ਟਾਈਮ ਹੈ, ਕੁਝ ਦਿਨ ਨੇ। ਕਿਉਂ ਬਈ? ਅੱਜ ਉਦਾਸ ਨੇ, ਕੱਲ ਹੱਸਣਗੇ ਵੀ, ਪਰਮ ਦੀਆਂ ਗੱਲਾਂ ਤੇ ਤੰਜ ਕੱਸਣਗੇ ਵੀ, ਕਈਆਂ ਨੂੰ ਚੰਗਾ ਮਾੜਾ ਦੱਸਣਗੇ ਵੀ, ਬਸ ਦੇਖੀ ਚੱਲ ਖੁਸ਼ੀ ਵਸਣਗੇ ਵੀ। ਇਹ ਖੁਸ਼ੀਆਂ ਨਾਲ ਵਸਣਗੇ। ਸਾਨੂੰ ਲੱਗਦਾ ਮੇਰੇ ਬਿਨਾਂ ਉੱਜੜ ਹੀ ਜਾਣਗੇ, ਮੈਂ ਹੀ ਆ, ਕੁਛ ਨਹੀਂ। ਅਸੀਂ ਜਵਾਨ ਪੁੱਤਾਂ ਦੀ ਮੌਤ ਵੀ ਹੁੰਦੀ ਹੈ, ਉਹਨਾਂ ਘਰਾਂ 'ਚ ਵੀ ਰੌਣਕਾਂ ਮੁੜਦੀਆਂ ਨੇ, ਆਉਂਦੀਆਂ ਨੇ। ਫਿਰ ਨਹੀਂ ਕਦੇ ਮਠਿਆਈ ਆਉਂਦੀ ਉਹਨਾਂ ਘਰਾਂ 'ਚ ਕਿ ਖੀਰਾਂ ਨਹੀਂ ਬਣਦੀਆਂ, ਸਭ ਕੁਝ ਹੁੰਦਾ ਹੈ। ਤੇ ਆਪਾਂ ਐਵੇਂ ਹੀ ਚੌੜੇ ਹੋਏ ਫਿਰਦੇ ਆ, ਆਕੜਾਂ ਹੀ ਲਈ ਫਿਰਦੇ ਆ, ਮੈਂ ਮਰ ਜਾਣਗੇ ਮੇਰੇ ਬਿਨਾਂ। ਕੋਈ ਨਹੀਂ ਮਰਦਾ ਮੁਰਦਾ। ਹੁਣ ਆਪਾਂ ਸਮਝਣਾ ਕਿ ਇਹਦਾ ਮਤਲਬ ਕੀ ਹੈ ਵੀ ਅੱਗ ਲਾਓ ਇਹਨਾਂ ਨੂੰ, ਛੱਡੋ ਪਰਾਂ, ਇਹਨਾਂ ਨੇ ਤੇ ਕਿਹੜਾ ਸਾਡੇ ਪਿੱਛੇ ਮਰ ਜਾਣਾ। ਐ ਨਹੀਂ ਆਪਾਂ ਕਰਨਾ, ਆਪਾਂ ਫਰਜ਼ ਨਿਭਾਈ ਜਾਣੇ ਨੇ, ਪਰ ਦਿਮਾਗ 'ਚ ਰੱਖਣਾ ਵੀ ਠੀਕ ਹੈ, ਜਿੰਨਾ ਕੁ ਕਰਦੇ ਨੇ ਕਰੀ ਚੱਲੋ, ਜਿੰਨੀ ਕੁ ਡਿਊਟੀ ਹੈ ਆਪਣੀ ਕਰੀ ਚੱਲੋ, ਫਰਜ਼ ਨਿਭਾਈ ਚੱਲੋ, ਜ਼ਿੰਮੇਵਾਰੀ ਨਿਭਾਈ ਚੱਲੋ, ਪਾਲੀ ਚੱਲੋ। ਆਪਣੇ ਨੇ ਫੈਸਲਾ ਕੀਤਾ ਜੰਮਣ ਦਾ, ਹੁਣ ਸਾਂਭਾਂਗੇ ਵੀ, ਪੜ੍ਹਾਵਾਂਗੇ ਵੀ, ਲਿਖਾਵਾਂਗੇ ਵੀ, ਕਹਿਣਗੇ ਪੁੱਛਦੇ ਨੇ ਦੱਸ ਦਿਆ ਕਰੀਏ। ਬਾਕੀ ਐ ਨਾ ਸੋਚੀ ਵੀ ਤੇਰੇ ਪਿੱਛੇ ਕਿਤੇ ਮਰ ਜਾਏਗਾ, ਇਦਾਂ ਨਹੀਂ ਹੁੰਦਾ, ਇਦਾਂ ਨਹੀਂ ਹੁੰਦਾ। ਤਾਂ ਕਰਕੇ ਇਹ ਚੇਤਾ ਰੱਖਣਾ ਪੈਣਾ ਸਾਨੂੰ, ਇਹ ਗੱਲਾਂ ਨੂੰ ਦਿਮਾਗ 'ਚ ਰੱਖਣਾ ਪੈਣਾ। ਫੇਰ ਮਾਇਆ ਨਹੀਂ ਪੈਂਦੀ। ਕਈਆਂ ਦੇ ਇੰਨੀ ਪਈ ਹੋਈ ਹੈ, ਉਹਨੂੰ ਕਹੋ ਵੀ ਤੂੰ ਮਾੜਾ ਜਿਹਾ ਯਾਰ ਗਿਆਨ ਦੀ ਗੱਲ, ਕਿਹੜੀਆਂ ਗਿਆਨ ਦੀਆਂ ਗੱਲਾਂ, ਉਹਨੂੰ ਬੱਚਿਆਂ ਦੇ ਬਿਨਾਂ ਕੁਝ ਨਹੀਂ ਸੁੱਝਦਾ।
ਤੂੰ ਮਾੜਾ ਜਿਹਾ ਧਿਆਨ ਨਾਲ ਸੁਣ, ਆ ਗੱਲ ਐਦਾਂ ਐ ਜ਼ਿੰਦਗੀ ਜਿਉਣੀ ਹੈ। ਉਹਨੂੰ ਬਸ ਉੱਥੇ ਹੀ ਜ਼ਿੰਦਗੀ। ਉਹ ਤੇਰੇ ਸਾਹਮਣੇ ਆ ਫੜ, ਆ ਬੈਠਾ ਮੇਰੇ ਕੋਲ, ਲੈ ਗਜਰੇਲਾ ਖਵਾਈਏ ਤੈਨੂੰ, ਨਜ਼ਾਰਾ ਲੈ। ਉਹਦੇ ਦਿਮਾਗ 'ਚ ਇਹ ਹੁੰਦਾ ਵੀ ਗਜਰੇਲਾ ਕਿਸੇ ਹਿਸਾਬ ਨਾਲ ਪੈਕ ਹੋ ਜੇ, ਮੈਂ ਆਪਣੇ ਬੱਚੇ ਨੂੰ ਖਵਾ ਦਿਆਂ ਲਿਜਾ ਕੇ। ਇੱਕੋ ਹੀ ਚੀਜ਼ ਦਿਮਾਗ 'ਚ। ਬਸ ਵੀਰੋ ਭੈਣੋ, ਫਰਜ਼ ਨੇ ਜ਼ਰੂਰ ਨਿਭਾਣੇ ਨੇ, ਪਰ ਮਾਇਆ ਨਹੀਂ ਪੈਣ ਨਹੀਂ ਦੇਣੀ, ਇੱਥੇ ਸੁਰਤ ਦੇ ਵਿੱਚ ਵੜਨ ਨਹੀਂ ਦੇਣੀ। ਇਹ ਨਾ ਹੋਵੇ ਕਿ ਇੰਨੇ ਇਮੋਸ਼ਨ ਹਾਵੀ ਹੋ ਜਾਣ, ਵਿਵੇਕ ਵਾਲਾ ਦੀਵਾ ਹੀ ਬੁਝ ਜਾਏ। ਵਿਵੇਕ ਦੀਪ ਮਲੀਨ ਨਹੀਂ ਸ਼ਬਦ ਆਉਂਦਾ।